ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮਸ਼ੀਨ ਵਰਕ ਦੇ ਸੂਟ ਦਿਖਾਵਾਂਗੇ। ਜਿਹੜੇ ਇਹ ਸੂਟ ਰਹਿਣਗੇ ਅਲੱਗ-ਅਲੱਗ ਫੈਬਰਿਕ ਦੇ ਉੱਪਰ ਰੈਡੀ ਹੋਏ ਨੇ ਤੇ ਤੁਹਾਨੂੰ ਹਨਾ ਸਾਡਾ ਕੰਮ ਪਤਾ ਲੱਗ ਜੂਗਾ ਜੀ। ਸਾਡਾ ਜਿਹੜਾ ਹਨਾ ਸੂਟ ਰੈਡੀ ਕੀਤੇ ਨੇ, ਤੁਹਾਨੂੰ ਉਹਦੇ ਜਿਹੜੀ ਸਫਾਈ ਹੈ ਆਪਣੀ ਮਸ਼ੀਨ ਵਰਕ ਦੇ ਸੂਟਾਂ 'ਚ ਤੇ ਪੇਂਟ 'ਚ, ਉਹ ਤੁਹਾਨੂੰ ਪਤਾ ਲੱਗ ਜੂ। ਤੇ ਵਿਦਆਊਟ ਸਟਿਚਿੰਗ ਇਹਨਾਂ ਦੇ ਪ੍ਰਾਈਸ ਰਹਿਣਗੇ ਤੇ ਇਹਨਾਂ ਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਫੈਬਰਿਕ 'ਚ ਰੈਡੀ ਕਰਾ ਸਕਦੇ ਹੋ, ਤੁਹਾਡੀ ਇੱਛਾ ਜਿਵੇਂ ਦਾ ਰੈਡੀ ਕਰਾਉਣਾ ਕਰਾ ਸਕਦੇ ਹੋ, ਕੰਮ ਵਧਾਉਣਾ ਘਟਾਉਣਾ। ਫਿਲਹਾਲ ਜਿੰਨਾ ਕੰਮ ਇਹਨਾਂ ਤੇ ਹੋਇਆ ਹੋਇਆ, ਜਿੰਨਾ ਮਤਲਬ ਵਰਕ ਹੋਇਆ ਹੋਇਆ, ਉਹ ਇਨਕਲੂਡ ਕੀਤਾ ਤੇ ਸਟੱਫ ਇਨਕਲੂਡ ਕੀਤਾ, ਦੁਪੱਟਾ ਵੀ ਇਨਕਲੂਡ ਹੈ। ਇਹ ਜਿਹੜਾ ਪ੍ਰਾਈਸ ਦੱਸਿਆ ਜਾਊਗਾ, ਮਤਲਬ ਦੁਪੱਟਾ ਇਹਦਾ ਲਾਇਆ ਜਾਊਗਾ 350, 400 ਇਹ ਰੇਂਜ 'ਚ ਕੋਈ ਵੀ ਤੁਸੀਂ ਦੁਪੱਟਾ ਵਧੀਆ ਹੀ, ਪੂਰੇ ਵਧੀਆ ਦੁਪੱਟੇ ਆ ਜਾਂਦੇ ਆ, ਇਹ ਰੇਂਜ 'ਚ ਤੁਸੀਂ ਦੁਪੱਟਾ ਲਗਵਾ ਸਕਦੇ ਹੋ। ਤੇ ਇਹਨਾਂ ਦੇ ਲੇਸ ਦੀ ਫਿਨਿਸ਼ਿੰਗ ਹੋਊਗੀ, ਵਿੱਚ ਹੀ ਇਨਕਲੂਡ ਹੋਊਗੀ। ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਤੁਹਾਨੂੰ ਜਿਹੜੇ ਇਹ ਆਪਾਂ ਸੂਟ ਦਿਖਾਵਾਂਗੇ। ਤੇ ਵਰਕ ਵੀ ਸਾਡਾ ਜਿਹੜਾ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਆ, ਪੂਰਾ ਵਧੀਆ ਸਟੱਫ ਲਾਇਆ ਜਾਊਗਾ। ਸਟੱਫ ਕਦੇ ਵੀ ਆਪਾਂ ਹਨਾ ਘਟੀਆ ਕੁਆਲਿਟੀ ਦਾ ਨਹੀਂ ਲਾਇਆ, ਚਾਹੇ ਹਨਾ ਪ੍ਰਾਈਸ ਘੱਟ ਹੁੰਦਾ, ਇਹਦਾ ਮਤਲਬ ਇਹ ਨਹੀਂ ਵੀ ਆਪਣਾ ਜਿਹੜਾ ਕੁਆਲਿਟੀ ਨਹੀਂ ਵਧੀਆ ਹੋਊਗੀ। ਸਟੱਫ ਪੂਰਾ ਵਧੀਆ ਦੇਈਦਾ ਆਪਾਂ ਨੂੰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜਾ ਪਿੱਛੇ ਸੂਟ ਦਿਖ ਰਿਹਾ ਤੁਹਾਨੂੰ, ਦਿਖਾਉਣੇ ਆਪਾਂ ਨੇੜੇ ਤੋਂ। ਇਹ ਆਪਾਂ ਮਸ਼ੀਨ ਵਰਕ ਤੇ ਰੈਡੀ ਕੀਤਾ, ਇਹਦੇ ਨਾਲ ਪੇਂਟ ਵਾਲਾ ਦੁਪੱਟਾ। ਤੁਸੀਂ ਪੇਂਟ ਦਾ ਡਿਜ਼ਾਈਨ ਕੋਈ ਵੀ ਰੈਡੀ ਕਰਾ ਸਕਦੇ ਹੋ। ਜਿਵੇਂ ਇਹ 'ਚ ਬਾਹਲੇ ਵੱਡੇ ਫਲਾਵਰ ਬਣਾਏ ਨੇ, ਇਹ ਆਪਾਂ ਕਸਟਮਰ ਦੀ ਚੋਇਸ ਅਕੋਰਡਿੰਗ ਬਣਾਏ ਨੇ, ਤੁਸੀਂ ਛੋਟੇ ਵੀ ਬਣਵਾ ਸਕਦੇ ਹੋ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜਾ ਇਹ ਸੂਟ ਆਪਾਂ ਵਰਕ ਕਰਾਇਆ, ਸਾਟਨ ਸਟੱਫ ਦੇ ਉੱਪਰ ਵਰਕ ਕਰਾਇਆ ਆਪਾਂ, ਬਹੁਤ ਹੀ ਵਧੀਆ ਲਾਈਟ weight ਜਿਹਾ ਸਟੱਫ ਰਹਿੰਦਾ ਜੀ ਇਹ। ਤੇ ਇਹਦਾ ਨਾ ਇਸ ਤਰ੍ਹਾਂ ਆਪਾਂ ਘੇਰੇ ਤੇ ਮਸ਼ੀਨ ਵਰਕ ਕਰਾਇਆ ਤੇ ਇਸ ਤਰ੍ਹਾਂ ਸੇਮ ਜਿਹੜਾ ਬੇਲ ਦਾ ਕੰਮ ਹੋਇਆ ਹੋਇਆ ਉਹ ਰਹੂਗਾ ਜੀ ਬਾਜੂ ਦੇ ਉੱਪਰ। ਤੇ ਵਰਕ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਵਰਕ ਆ, ਘੇਰੇ ਦਾ ਕੰਮ ਹੋਇਆ ਹੋਇਆ ਤੇ ਬਾਜੂ ਦਾ ਕੰਮ ਹੋਇਆ ਹੋਇਆ। ਤੇ ਦੁਪੱਟੇ ਦੇ ਦੋਵੇਂ ਸਾਈਡ ਪੱਲਿਆਂ ਤੇ ਇਸ ਤਰ੍ਹਾਂ ਦੇ ਫਲਾਰ ਬਣੇ ਨੇ ਜੀ, ਠੀਕ ਆ। ਦੂਜੇ ਸਾਈਡ ਵੀ ਇਸ ਤਰ੍ਹਾਂ ਪੱਲਿਆਂ ਤੇ ਫਲਾਰ ਬਣੇ ਨੇ। ਜੇ ਤੁਸੀਂ ਕੰਮ ਪੇਂਟ ਦਾ ਕੋਈ ਹੋਰ ਕਰਾਉਣਾ, ਡਿਜ਼ਾਈਨ ਚੇਂਜ ਕਰਾਉਣਾ, ਉਹ ਤੁਸੀਂ ਕਰਾ ਸਕਦੇ ਹੋ, ਉਹ ਤੁਹਾਡੀ ਇੱਛਾ, ਜਿਵੇਂ ਕਰਾਉਣਾ ਕਰਾ ਸਕਦੇ ਹੋ। ਕਲਰ ਵਗੈਰਾ ਚੇਂਜ ਕਰਾ ਸਕਦੇ ਹੋ, ਹੋਰ ਕਿਸੇ ਕਲਰ 'ਚ ਕਸਟਮਾਈਜ਼ ਕਰਾ ਸਕਦੇ ਹੋ। ਤੇ ਪ੍ਰਾਈਸ ਸ਼ੋ ਹੋ ਰਿਹਾ ਇਹਦਾ ਵਿਦਆਊਟ ਸਟਿਚਿੰਗ, ਸਟੱਫ ਇਨਕਲੂਡ ਆ, ਦੁਪੱਟਾ ਇਨਕਲੂਡ ਆ ਤੇ ਦੁਪੱਟੇ ਤੇ ਲੇਸ ਵਗੈਰਾ ਫਿਨਿਸ਼ਿੰਗ ਕਰਕੇ ਦੇਵਾਂਗੇ ਨਾਰਮਲ ਰੇਂਜ ਦੀ। ਮਤਲਬ ਆਪਣੀ ਜਿਹੜੀ ਆਹੀ ਸਿੰਪਲ ਲੇਸ ਹੁੰਦੀ ਆ, ਟਾਈ ਡਾਈ ਵੀ ਲਗਵਾ ਸਕਦੇ ਹੋ ਤੇ ਜਿਹੜੀ ਲੇਸ ਆ ਸਿੰਪਲ ਵੀ ਲਗਵਾ ਸਕਦੇ ਹੋ। ਇਸ ਤਰ੍ਹਾਂ ਦੋਵੇਂ ਸਾਈਡ ਪੱਲਿਆਂ ਤੇ ਪੇਂਟ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ ਆਪਣਾ ਇਹ।
ਇਹ ਸੂਟ ਜਿਹੜਾ ਆਪਣਾ, ਇਹ ਮਸਲੀਨ ਸਟੱਫ ਦੇ ਉੱਪਰ ਰੈਡੀ ਹੋਇਆ ਹੋਇਆ ਹੈ। ਮਸਲੀਨ ਸਟੱਫ 'ਚ ਲਾਈਨਾਂ ਨੇ, ਮਤਲਬ ਜਿਹੜਾ ਬੁਣਿਆ ਜਿਵੇਂ ਕੱਪੜਾ ਹੈ ਨਾ, ਵੀ ਸਿਰਫ ਪ੍ਰਿੰਟ ਵਾਂਗੂ ਲਾਈਨਾਂ ਦਿਖਦੀਆਂ ਨੇ, ਜ਼ਿਆਦਾ ਉੱਭਰੀਆਂ ਹੋਈਆਂ ਲਾਈਨਾਂ ਨਹੀਂ ਹੈਗੀਆਂ ਇਸ 'ਚ। ਤੇ ਹਲਕੀ ਜਿਹੀ ਸ਼ਾਈਨ ਹੈ ਜੀ ਇਸ 'ਚ, ਬਹੁਤ ਵਧੀਆ ਸਟੱਫ ਆ। ਕੋਈ ਹੈ ਨਾ ਦਿੱਕਤ ਨਹੀਂ ਆਊਗੀ ਛੰਨ ਵਗੈਰਾ ਦੀ, ਕੁਛ ਨਹੀਂ ਹੁੰਦਾ, ਨਾ ਸ਼ਰਿੰਕ ਹੋਵੇ ਨਾ ਛਿੱਜੇ, ਕੁਛ ਨਹੀਂ ਹੁੰਦਾ ਇਹਨੂੰ। ਪੂਰਾ ਵਧੀਆ ਸਟੱਫ ਆ ਇਹ। ਇਹ 'ਚ ਵੀ ਆਪਣੇ ਕੋਲੇ ਕਾਫੀ ਕਲਰ ਹੈਗੇ ਆ। ਇਹ ਆਪਾਂ ਜਿਹੜਾ ਸਟੱਫ ਆ, ਇਹ ਐਵੇਂ ਡਾਈਡ ਹੀ ਲਿਆ ਸੀਗਾ, ਡਾਈ ਕੀਤਾ ਕਰਾਇਆ। ਇਹ 'ਚ ਕਾਫੀ ਕਲਰ ਨੇ, ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ ਜੇ ਤੁਹਾਨੂੰ ਇਹ ਸਟੱਫ ਚਾਹੀਦਾ। ਬਾਕੀ ਜੇ ਵਰਕ ਨੂੰ ਤੁਸੀਂ ਹੋਰ ਸਟੱਫ 'ਚ ਕਰਾਉਣਾ ਤਾਂ ਤੁਸੀਂ ਉਹ 'ਚ ਵੀ ਕਰਾ ਸਕਦੇ ਹੋ। ਤੇ ਇਹਦਾ ਵਰਕ ਵੀ ਜਿਹੜਾ ਬਹੁਤ ਪਿਆਰਾ ਹੋਇਆ ਹੋਇਆ, ਇਸ ਤਰ੍ਹਾਂ ਇਹਨੂੰ ਸਟਿਚ ਕੀਤਾ ਜਿਹੜਾ, ਪਰ ਜਿਹੜਾ ਪ੍ਰਾਈਸ ਆ ਉਹ ਵਿਦਆਊਟ ਸਟਿਚਿੰਗ ਦੱਸ ਰਹੀ ਹਾਂ ਤੁਹਾਨੂੰ, ਬਾਰ-ਬਾਰ ਦੱਸ ਰਹੀ ਹਾਂ। ਤੇ ਵੀਡੀਓ ਵੀ ਤੁਸੀਂ ਪੂਰੀ ਦੇਖਿਆ ਕਰੋ, ਜਿਹੜੀ ਹੈ ਨਾ ਸਟੱਫ ਦੀ ਆਪਣੀ ਸਾਰੇ ਦੱਸਿਆ ਹੁੰਦਾ ਵਰਕ ਵਗੈਰਾ ਦਾ, ਉਹ ਵੀਡੀਓ 'ਚ ਹੀ ਦੱਸਿਆ ਹੁੰਦਾ ਜੀ। ਤੇ ਤੁਸੀਂ ਪ੍ਰਾਈਸ ਵਗੈਰਾ ਕਈਆਂ ਦੇ ਵੀਡੀਓ 'ਚ ਦੱਸੇ ਹੁੰਦੇ ਨੇ, ਫਿਰ ਵੀ ਜਿਹੜੇ Whatsapp 'ਤੇ ਮੈਸੇਜ ਆ ਰਹੇ ਹੁੰਦੇ ਨੇ, ਤੁਸੀਂ ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਆ ਕਰੋ। ਵਰਕ ਵੀ ਆਪਣਾ ਜਿਹੜਾ ਬਹੁਤ ਪਿਆਰਾ ਹੋਇਆ ਹੋਇਆ, ਜੇ ਤੁਸੀਂ ਬਾਟਮ ਵਰਕ ਕਰਾਉਣਾ ਉਹ ਵੀ ਕਰਾ ਸਕਦੇ ਹੋ। ਦੁਪੱਟੇ ਨਾਲ ਇਹ ਜਿਹੜਾ ਪ੍ਰਾਈਸ ਸ਼ੋ ਹੋਇਆ, ਦੁਪੱਟਾ ਵੀ muslin lining, muslin plain check ਐਵੇਂ ਦਾ ਸਾਰੇ ਦੁਪੱਟੇ ਵਧੀਆ ਲੱਗਣਗੇ। ਔਰਗੈਂਜ਼ਾ ਟੈਬੀ ਕੋਈ ਵੀ ਤੁਸੀਂ ਲਗਵਾ ਸਕਦੇ ਹੋ ਜਿਹੜਾ ਤੁਹਾਨੂੰ ਅੱਛਾ ਲੱਗਦਾ। ਤੇ ਇਹ ਜੀ ਕਾਟਨ ਸਟੱਫ ਤੇ ਰੈਡੀ ਹੋਇਆ ਹੋਇਆ, ਐਸਕੇ ਦੀ ਕਾਟਨ ਹੈ ਜੀ ਇਹ। ਇਸ ਤੇ ਵੀ ਮਸ਼ੀਨ ਵਰਕ ਹੋਇਆ। ਮਸ਼ੀਨ ਵਰਕ ਦਾ ਟਾਂਕਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜਿਹੜਾ ਸਫਾਈ ਤੇ ਆਪਣਾ ਕੰਮ ਹੁੰਦਾ। ਤੇ ਇਸ ਤਰ੍ਹਾਂ ਜਿਹੜਾ ਬਾਜੂ ਤੇ ਬਣਿਆ ਹੋਇਆ, ਜੇ ਤੁਸੀਂ ਬਾਟਮ ਤੇ ਵੀ ਪਵਾਉਣੇ ਚਾਹੁੰਦੇ ਹੋ ਇੰਨਾ ਡਿਜ਼ਾਈਨ ਤਾਂ ਤੁਸੀਂ ਪਵਾ ਸਕਦੇ ਹੋ। ਤੇ ਜੇ ਕੋਈ ਕੁਛ ਸਕਿਪ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਇਸ ਦੇ ਦੇਖੋ ਸਾਈਡ ਤੇ ਹਿੱਪੋ ਪੁਆਇੰਟ ਤੇ ਬਣਿਆ ਹੋਇਆ ਐਵੇਂ ਦਾ ਡਿਜ਼ਾਈਨ, ਤੇ ਇੱਕ ਜਿਹੜਾ ਫਲਾਰ ਬਣਿਆ ਹੋਇਆ ਦੂਸਰੇ ਘੇਰੇ ਤੇ ਬਣਿਆ ਹੋਇਆ, ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਰਹੂਗਾ ਜੀ। ਡਿਜ਼ਾਈਨਿੰਗ ਆਪਣੇ ਕੋਲੇ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਕਰਾ ਸਕਦੇ ਹੋ। ਤੁਸੀਂ ਸਿਰਫ ਸਾਨੂੰ ਫੋਟੋ ਭੇਜੋ, ਅਸੀਂ ਸੇਮ ਉਵੇਂ ਦਾ ਤੁਹਾਨੂੰ ਡਿਜ਼ਾਈਨ ਕਰਕੇ ਦੇਵਾਂਗੇ ਸੂਟ। ਤੇ ਜੇ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਰਿਹਾ, ਤੁਹਾਨੂੰ ਸਕਰੀਨਸ਼ਾਟ ਭੇਜ ਦਿਓ। ਕੋਈ ਚੇਂਜਸ ਕਰਾਉਣੇ ਨੇ ਤਾਂ ਤੁਸੀਂ ਦੱਸ ਸਕਦੇ ਹੋ, ਤਾਂ ਅਸੀਂ ਉਹਦਾ ਜਿਹੜਾ ਪ੍ਰਾਈਸ ਆ ਤੁਹਾਨੂੰ ਦੱਸ ਦੇਵਾਂਗੇ। ਤੇ ਦੁਪੱਟੇ ਸਾਰਿਆਂ ਨਾਲ ਕੋਈ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਜੇ ਵੀਡੀਓ ਪਸੰਦ ਆਈ, ਸੂਟ ਡਿਜ਼ਾਈਨ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਚੈਨਲ, ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਓਕੇ ਜੀ, ਫਿਰ ਵੀਡੀਓ 'ਚ ਨਵੀਂ 'ਚ ਮਿਲਦੇ ਹਾਂ।